ਡਾਕਟਰ ਰਜੇਸ਼ ਚੰਦਰਾ ਜਿਹੜਾ ਆ, ਉਹ ਪੈਸੇ ਫੜਦਾ ਆ, ਪਰ ਪੈਸੇ ਉਹਨੇ ਆਪਣੇ ਜਿਹੜੇ ਥੱਲੇ ਰੱਖੇ ਹੋਏ ਆ, ਏਜੰਟ ਰੱਖੇ ਹੋਏ ਆ, ਉਹਨਾਂ ਦੇ ਥਰੂ ਪੈਸੇ ਫੜਦਾ ਆ। ਇਹਨਾਂ ਦਾ ਸਟਾਫ ਹੀ ਸਾਨੂੰ ਕਹਿ ਰਿਹਾ ਕਿ ਯਾਰ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਡਾਕਟਰ ਨੇ ਯਾਰ ਬਹੁਤ ਲੁੱਟ ਖਸੁੱਟ ਕੀਤੀ ਹੋਈ ਹੈ।
ਇੱਕ ਪਾਸੇ ਤਾਂ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਵਿੱਚ ਮਰੀਜ਼ਾਂ ਨੂੰ ਇਲਾਜ ਲਈ ਫ੍ਰੀ ਸਹੂਲਤਾਂ ਦੇ ਰਹੀ ਹੈ, ਪਰ ਉੱਥੇ ਹੀ ਸਿਵਲ ਹਸਪਤਾਲ ਵਿੱਚ ਮਰੀਜ਼ਾਂ ਦਾ ਇਲਾਜ ਕਰਨ ਵਾਲੇ ਕੁਝ ਡਾਕਟਰ ਇਹਨਾਂ ਮਰੀਜ਼ਾਂ ਕੋਲੋਂ ਹੀ ਪੈਸਿਆਂ ਦੀ ਮੰਗ ਕਰਕੇ ਇਲਾਜ ਕਰਕੇ ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਤੋਂ ਗੁਰੇਜ਼ ਨਹੀਂ ਕਰਦੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਸਿਵਲ ਹਸਪਤਾਲ ਫਗਵਾੜਾ ਵਿਖੇ, ਜਿੱਥੇ ਕਿ ਹਸਪਤਾਲ ਦੇ ਇੱਕ ਡਾਕਟਰ ਉੱਪਰ ਇਲਾਜ ਕਰਨ ਲਈ ਪੈਸਿਆਂ ਦੀ ਮੰਗ ਕਰਨ ਦੇ ਗੰਭੀਰ ਦੋਸ਼ ਲੱਗੇ ਨੇ, ਜਿਸ ਦੇ ਰੋਸ ਵਜੋਂ ਡਾਕਟਰ ਅੰਬੇਡਕਰ ਬਲੱਡ ਆਰਗੇਨਾਈਜੇਸ਼ਨ ਫਗਵਾੜਾ ਦੀ ਟੀਮ ਵੱਲੋਂ ਸਿਵਲ ਹਸਪਤਾਲ ਦੇ ਬਾਹਰ ਰੋਸ ਪ੍ਰਦਰਸ਼ਨ ਕਰ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਧਰਨਾਕਾਰੀਆਂ ਨੇ ਦੱਸਿਆ ਕਿ ਹਸਪਤਾਲ ਦੇ ਇੱਕ ਡਾਕਟਰ ਵੱਲੋਂ ਜੋਗਿੰਦਰਪਾਲ ਵਾਸੀ ਪ੍ਰੇਮਪੁਰਾ ਦੇ ਪਰਿਵਾਰਕ ਮੈਂਬਰਾਂ ਕੋਲੋਂ ਆਯੁਸ਼ਮਾਨ ਕਾਰਡ ਹੋਣ ਦੇ ਬਾਵਜੂਦ ਵੀ ਆਪਰੇਸ਼ਨ ਕਰਨ ਦੇ ਬਦਲੇ 20,000 ਰੁਪਏ ਦੀ ਮੰਗ ਕੀਤੀ ਗਈ ਸੀ। ਉਨ੍ਹਾਂ ਮੰਗ ਕੀਤੀ ਕਿ ਉਕਤ ਡਾਕਟਰ ਅਤੇ ਉਸ ਦੇ ਸਾਥੀ ਕੰਪਾਊਂਡਰ ਨੂੰ ਸਸਪੈਂਡ ਕੀਤਾ ਜਾਵੇ।
ਐਕਚੁਅਲੀ ਇੱਦਾਂ ਸਾਡੇ ਬਲੱਡ ਡੋਨਰ ਸੀਗੇ ਚੱਕ ਹਕੀਮ ਤੋਂ। ਜਦੋਂ ਚੱਕ ਹਕੀਮ ਤੋਂ ਸਾਡੇ ਬਲੱਡ ਡੋਨਰ ਨੇ ਸਾਨੂੰ ਫੋਨ ਕੀਤਾ ਕਿ ਭਾਜੀ ਮੇਰੇ ਸਹੁਰਾ ਸਾਹਿਬ ਦੇ 10 ਦਿਨ ਤੋਂ ਬਿਮਾਰ ਆ ਇੱਥੇ, ਕਿ ਉਹਨਾਂ ਦਾ ਇਲਾਜ ਨਹੀਂ ਹੋ ਰਿਹਾ। ਤੇ ਅਸੀਂ ਚਲੋ ਇੱਥੇ ਆਣ ਕੇ ਗੱਲ ਉਹਨਾਂ ਨਾਲ ਕੀਤੀ ਤੇ ਚੱਕਰ ਕੀ ਹੋਇਆ ਪੁੱਛਿਆ ਇਹਨਾਂ ਨੂੰ, ਕਹਿੰਦੇ ਕਿ ਸਾਨੂੰ 10 ਦਿਨ ਇਹਨਾਂ ਨੇ ਪੁੱਛਿਆ ਨਹੀਂ ਤੇ ਅੱਜ ਮੈਨੂੰ ਡਾਕਟਰ ਸਾਹਿਬ ਨੇ ਕਹਿ ਦਿੱਤਾ ਕਿ ਤੁਹਾਡੇ ਯਾਰ ਬੁੜੇ ਨੇ ਮਰ ਜਾਣਾ ਆ, ਮੈਨੂੰ 20,000 ਰੁਪਈਆ ਦਿਓ ਤੇ ਮੈਂ ਅੱਜ ਇਹਦਾ ਆਪਰੇਸ਼ਨ ਕਰ ਦੇਵਾਂ। ਤੇ ਚਲੋ ਉਹਨਾਂ ਨੇ ਕਹਿੰਦੇ ਕਿ ਜਦੋਂ ਤੁਹਾਡੇ ਤੋਂ 20,000 ਦਾ ਅਰੇਂਜਮੈਂਟ ਹੋ ਜਾਊਗਾ ਤੇ ਤੁਸੀਂ ਸਾਨੂੰ ਕਾਲ ਕਰ ਦਿਓ ਤੇ ਮੇਰਾ ਕੰਪਾਊਂਡਰ ਆ ਉਹਨੂੰ ਜਾ ਕੇ ਮਿਲ ਲਿਓ। ਤੇ ਇਹਨਾਂ ਨੇ 20,000 ਦਾ ਅਰੇਂਜ ਕਰਕੇ ਇਹਨਾਂ ਦੇ ਕੰਪਾਊਂਡਰ ਨੂੰ ਮਿਲੇ ਤੇ ਕੰਪਾਊਂਡਰ ਕਹਿੰਦਾ ਜੀ ਤੁਸੀਂ ਜਦੋਂ ਪੈਸੇ ਤੁਹਾਡੇ ਕੋਲ ਲੈ ਲੈਂਦੇ ਆ, ਤੁਸੀਂ ਚਲੋ ਆਪਾਂ ਇੱਥੇ ਪੈਸੇ ਇਹਨਾਂ ਦੇ ਆਫਿਸ 'ਚ ਨਹੀਂ ਫੜਨੇ, ਬਾਹਰ ਫੜਦੇ ਆ। ਅਸੀਂ ਬਿਲਕੁਲ ਉਹ ਸਾਡੇ ਮੁੰਡੇ ਨੇ ਉਹਨੇ ਕੈਮਰੇ ਦੇ ਸਾਹਮਣੇ ਪੈਸੇ ਉਹਨੂੰ ਦੇ ਦਿੱਤੇ, ਉਹਦੀਆਂ ਜਿਹੜੀਆਂ ਜੋ ਵੀ ਪਿਕਚਰ ਵਗੈਰਾ ਹੈਗੀਆਂ ਆ ਤੇ ਉਹ ਦੇ ਦਿੱਤੇ। ਉਸ ਤੋਂ ਬਾਅਦ ਜਦੋਂ ਅਸੀਂ ਐਸਐਮਓ ਸਾਹਿਬ ਨਾਲ ਗੱਲ ਕੀਤੀ ਕਿ ਐਸਐਮਓ ਸਾਹਿਬ ਕਿ ਜਿਹੜੇ ਆ ਇਹਨਾਂ ਨੇ ਪੈਸੇ ਫੜੇ ਆ, ਇਹ ਐਸਐਮਓ ਸਾਹਿਬ ਕਹਿੰਦੇ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ, ਮੈਂ ਪਤਾ ਕਰ ਲੈਂਦਾ ਆ। ਉਸ ਤੋਂ ਬਾਅਦ ਕੀ ਹੋਇਆ ਕਿ ਸਾਡੇ ਫਿਰ ਸਾਥੀਆਂ ਨੂੰ ਫੋਨ ਆਉਣ ਲੱਗ ਪਿਆ ਕਿ ਯਾਰ ਤੁਸੀਂ ਸਾਡੀਆਂ ਕੰਪਲੇਂਟਾਂ ਪਾਉਣ ਲੱਗ ਪਏ। ਫਿਰ ਅਸੀਂ ਕਿਹਾ ਕਿ ਤੁਸੀਂ ਇਹਨਾਂ ਦੇ ਪੈਸੇ ਵਾਪਸ ਕਰੋ, ਨਹੀਂ ਤਾਂ ਅਸੀਂ ਕੱਲ੍ਹ ਨੂੰ ਧਰਨੇ 'ਤੇ ਬੈਠਾਂਗੇ। ਇਹ ਕਹਿੰਦੇ ਕਿ ਜਾਓ ਤੁਸੀਂ ਜੋ ਕਰਨਾ ਕਰ ਲਓ, ਕਹਿੰਦੇ ਇੱਥੇ ਇੱਦਾਂ ਹੀ ਚੱਲਣਾ। ਫਿਰ ਅੱਜ ਅਸੀਂ ਇੱਥੇ ਬੈਠ ਗਏ ਹਾਂ ਤੇ ਹੁਣ ਅੱਜ ਸਵੇਰ ਦੇ ਸਾਨੂੰ ਕਾਲਾਂ ਕਰ ਰਹੇ ਕਿ ਅਸੀਂ ਪੈਸੇ ਵਾਪਸ ਕਰ ਦਿੰਦੇ ਹਾਂ।
ਡਾਕਟਰ ਦਾ ਨਾਮ?
ਡਾਕਟਰ ਰਜੇਸ਼ ਚੰਦਰਾ ਜਿਹੜਾ ਆ, ਉਹ ਪੈਸੇ ਫੜਦਾ ਆ, ਪਰ ਪੈਸੇ ਉਹਨੇ ਆਪਣੇ ਜਿਹੜੇ ਥੱਲੇ ਰੱਖੇ ਹੋਏ ਆ, ਏਜੰਟ ਰੱਖੇ ਹੋਏ ਆ, ਉਹਨਾਂ ਦੇ ਥਰੂ ਪੈਸੇ ਫੜਦਾ ਆ।
ਤੇ ਇਸ ਮਾਮਲੇ 'ਚ ਤੁਸੀਂ ਐਸਐਮਓ ਨਾਲ ਕੋਈ ਗੱਲ ਕੀਤੀ ਹੋਵੇ?
ਐਸਐਮਓ ਸਾਹਿਬ ਨੂੰ ਪ੍ਰੋਪਰ ਪੂਰੀ ਜਾਣਕਾਰੀ ਆ ਉਹਨਾਂ ਨੂੰ। ਹਾਂਜੀ।
ਤੇ ਜਿਹੜਾ ਇੱਕ ਆਯੁਸ਼ਮਾਨ ਕਾਰਡ ਦਾ ਕੋਈ ਰੌਲਾ ਪਾਉਂਦੇ ਪਏ ਆ?
ਆਯੁਸ਼ਮਾਨ ਕਾਰਡ ਦਾ ਕੋਈ ਤਾਂ ਇਹਨਾਂ ਦੇ ਬਣੇ ਹੋਏ ਆ, ਪਰ ਇਹ ਕੋਈ ਉਹਨਾਂ ਨੂੰ ਫੋਲੋ ਨਹੀਂ ਕਰਦੇ ਹੈਗੇ, ਫੋਲੋ ਨਹੀਂ ਕਰਦੇ ਹੈਗੇ ਉਹਨਾਂ ਨੂੰ।
ਆਯੁਸ਼ਮਾਨ ਕਾਰਡ ਦੇ ਕਹਿੰਦੇ ਨਹੀਂ ਇਲਾਜ ਕਰਨਾ?
ਨਹੀਂ ਕਰਦੇ। ਜਿੰਨੇ ਵੀ ਹੈਗੇ ਆ ਵੀ ਕਿਸੇ ਤੋਂ 20 20, 25 25 ਹਜ਼ਾਰ, ਕਿਸੇ ਤੋਂ 15,000 ਪੈਸੇ ਲੈ ਕੇ ਹੀ ਕੰਮ ਕਰਦੇ। ਨਾਲੇ ਇਹ ਗੱਲ ਕੋਈ ਨਵੀਂ ਨਹੀਂ ਹੈਗੀ, ਇਹ ਲਗਾਤਾਰ ਇਹਨਾਂ ਦਾ ਸਟਾਫ ਹੀ ਸਾਨੂੰ ਕਹਿ ਰਿਹਾ ਕਿ ਯਾਰ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਡਾਕਟਰ ਨੇ ਯਾਰ ਬਹੁਤ ਲੁੱਟ ਖਸੁੱਟ ਕੀਤੀ ਹੋਈ ਆ।
ਇਹ ਕੈਮਰਿਆਂ ਦੇ ਵਿੱਚ ਆਇਆ ਜੀ ਜਿਹੜੇ ਪੈਸੇ ਦਿੰਦੇ?
ਇਹ ਹਾਂਜੀ, ਤੁਹਾਨੂੰ ਕੈਮਰੇ ਤਾਂ ਐਸਐਮਓ ਸਾਹਿਬ ਹੀ ਦਿਖਾ ਸਕਦੇ ਆ ਜੀ।
ਜਿਹੜਾ ਕੌਣ ਹੈ ਉਹ ਵਿਅਕਤੀ ਜਿਨ੍ਹਾਂ ਨੇ ਪੈਸੇ ਫੜੇ ਸੀ?
ਉਹ ਜਿਹੜਾ ਉਹਨਾਂ ਜਿਹੜੇ ਡਾਕਟਰ ਸਾਹਿਬ ਦੇ ਕੰਪਾਊਂਡਰ ਆ, ਉਹਨਾਂ ਦੇ ਕੋਲ ਹੀ ਆ ਦੋਨੇ।
ਅੱਛਾ, ਹੁਣ ਕੀ ਕਹਿੰਦੇ ਹੁਣ ਕੀ ਕਹਿੰਦੇ ਵੀ ਵਾਪਸੀ ਲਾਇਓ ਪੈਸੇ?
ਉਹਨਾਂ ਦੇ ਨੰਬਰ ਸਾਡੇ ਕੋਲ ਹੈਗੇ ਆ। ਹੁਣ ਕਹਿੰਦੇ ਕਿ ਜੀ ਤੁਸੀਂ ਪੈਸੇ ਵਾਪਸ ਲੈ ਲਓ, ਪੈਸੇ ਵਾਪਸ ਕਰ ਦਿੰਦੇ ਆ ਤੇ ਤੁਹਾਡਾ ਇਲਾਜ ਕਰ ਦਿੰਦੇ ਆ।
ਤੇ ਕੀ
ਅਸੀਂ ਉਹਨਾਂ ਕੋਲ ਮੰਗ ਇਹ ਕੀਤੀ ਸੀ, ਜਿਹੜੇ ਤੁਸੀਂ ਠੀਕ ਆ ਕਿ ਪਹਿਲਾਂ ਤੁਹਾਨੂੰ ਸੌਰੀ ਫੀਲ ਕਰਨੀ ਚਾਹੀਦੀ ਹੈ, ਐਦਾਂ ਦੇ ਜਿਹੜਾ ਅਫਸਰ ਆ ਉਹਨੂੰ ਸਸਪੈਂਡ ਕਰਨਾ ਚਾਹੀਦਾ, ਔਰ ਜਿਹੜੇ ਸਾਡੇ ਸਾਰੇ ਸਾਥੀਆਂ ਤੋਂ ਪੈਸੇ ਲਏ ਆ, ਹੋਰ ਵੀ ਦੋ ਤਿੰਨ ਬੰਦੇ ਹੈਗੇ ਆ ਸਾਡੇ ਇੱਥੇ ਵਿੱਚ ਬੈਠੇ ਆ, ਤੇ ਉਹਨਾਂ ਦੇ ਵੀ ਜਿਹੜੇ ਪੈਸੇ ਉਹਨਾਂ ਨੂੰ ਵਾਪਸ ਕੀਤੇ ਜਾਣ, ਹਨਾ।
ਉਧਰ ਧਰਨੇ ਦੀ ਸੂਚਨਾ ਮਿਲਦੇ ਸਾਰ ਹੀ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਲੈਂਬਰ ਰਾਮ ਹੋਰਨਾਂ ਡਾਕਟਰਾਂ ਨਾਲ ਧਰਨੇ ਵਾਲੀ ਜਗ੍ਹਾ ਤੇ ਪਹੁੰਚੇ, ਜਿੱਥੇ ਕਿ ਧਰਨਾਕਾਰੀਆਂ ਵੱਲੋਂ ਇੱਕ ਲਿਖਤੀ ਦਰਖਾਸਤ ਉਹਨਾਂ ਨੂੰ ਦਿੱਤੀ ਗਈ। ਇਸ ਮੌਕੇ ਐਸਐਮਓ ਡਾਕਟਰ ਲੈਂਬਰ ਰਾਮ ਨੇ ਦੱਸਿਆ ਕਿ ਉਕਤ ਮਰੀਜ਼ ਦਾ ਹਸਪਤਾਲ ਵੱਲੋਂ ਬਿਨਾਂ ਖਰਚੇ ਦੇ ਹੀ ਇਲਾਜ ਕੀਤਾ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਹਸਪਤਾਲ ਦੇ ਜਿਸ ਡਾਕਟਰ ਉੱਪਰ ਦੋਸ਼ ਲੱਗੇ ਨੇ, ਉਸ ਖਿਲਾਫ ਵੀ ਜਾਂਚ ਕਰਨ ਤੋਂ ਬਾਅਦ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹ ਹੈ ਕਿ ਕੋਈ ਇੱਕ ਪੇਸ਼ੈਂਟ ਸੀ ਐਡਮਿਟ, ਜੋਗਿੰਦਰਪਾਲ, ਉਹਨਾਂ ਦਾ ਕੋਈ ਪਹਿਲਾਂ MLR ਸੀ, ਲੜਾਈ ਹੋਈ ਸੀ ਅਤੇ ਉਹਦੇ ਚੂਲੇ 'ਤੇ ਸੱਟ ਲੱਗੀ ਸੀ, ਉਹਦੇ ਇਲਾਜ ਬਾਰੇ ਸੀ। ਅਤੇ ਉਹ ਉਹਨਾਂ ਦੇ ਰਿਸ਼ਤੇਦਾਰਾਂ ਦਾ ਇਹ ਕਹਿਣਾ ਆ ਕਿ ਡਾਕਟਰ ਸਾਹਿਬ ਨੇ ਉਹਦੇ ਇਲਾਜ ਲਈ ਕੋਈ ਪੈਸਿਆਂ ਦੀ ਮੰਗ ਕੀਤੀ ਹੈ। ਅਤੇ ਇਹ ਆ ਵੀ ਅਸੀਂ ਮਰੀਜ਼ ਦਾ ਇਲਾਜ ਕਰਾਂਗੇ, ਫਰੀ ਕਰਾਂਗੇ, ਅਤੇ ਬਾਕੀ ਜੋ ਵੀ ਉਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਆ ਅਤੇ ਉਹਦੀ ਪੂਰੀ ਇਨਵੈਸਟੀਗੇਸ਼ਨ ਕਰਾਵਾਂਗੇ।
ਐਸਐਮਓ ਸਾਹਿਬ, ਇੱਕ ਇਹ ਦੱਸੋ ਵੀ ਕੌਣ ਡਾਕਟਰ ਹੈ ਜਿਹਨਾਂ ਦਾ ਨਾਮ ਲੱਗਦਾ ਪਿਆ, ਪੈਸਿਆਂ ਦਾ ਰੌਲਾ ਪਿਆ?
ਡਾਕਟਰ ਰਜੇਸ਼ ਚੰਦਰ ਆ।
ਅੱਛਾ ਜੀ, ਕਿੰਨੇ ਪੈਸਿਆਂ ਦਾ ਰੌਲਾ ਪਿਆ ਜੀ? ਉਹ ਕਹਿੰਦੇ ਵੀ ਸਾਡੇ ਕੋਲ ਕੋਈ ਵੀਡੀਓ ਫੋਟੋ ਹੈਗੀ ਆ ਵੀ ਜਿਹਦੇ ਵਿੱਚ ਉਹ ਪੈਸੇ ਲੈਂਦੇ ਆ।
ਕੋਈ ਨਹੀਂ, ਸਾਰੀਆਂ ਗੱਲਾਂ ਕੰਸੀਡਰ ਕੀਤੀਆਂ ਜਾਣਗੀਆਂ, ਸਾਰੇ ਫੈਕਟ ਦੇਖੇ ਜਾਣਗੇ।